ਮੇਰੇ ਦਾਤਾ ਦਾ ਉੱਚਾ, ਮੇਰੇ ਸ਼ਹਿਨਸ਼ਾਹ ਦਾ ਉੱਚਾ ਦਰਬਾਰ ਦਿਸਦਾ, ਤੇ ਜਿੱਥੇ ਝੁਕਦੀਆਂ ਕੁੱਲ ਤਕਦੀਰਾਂ। ਇਹਦੇ ਦਰ ਤੋਂ ਸਭ ਕੁਝ ਮਿਲ ਜਾਂਦਾ, ਤੇ ਜੋ ਆਮ ਦਾ ਬਾਗ ਫਕੀਰਾਂ ਏ। ਤੁਝ ਬਿਨ ਕੌਣ ਕਰੇ ਐਸੀ ਲਾਲ, ਤੁਝ ਬਿਨ ਕੌਣ ਕਰੇ ਐਸੀ ਲਾਲ, ਤੁਝ ਬਿਨ ਕੌਣ ਕਰੇ ਐਸੀ ਲਾਲ, ਤੁਝ ਬਿਨ ਕੌਣ ਕਰੇ। ਗਰੀਬ ਨਵਾਜ਼ ਗੁਸਾਈਆਂ ਮੇਰਾ, ਗਰੀਬ ਨਵਾਜ਼ ਗੁਸਾਈਆਂ ਮੇਰਾ, ਮਾਥੇ ਛਤਰੀ ਧਰੇ, ਮਾਥੇ ਛਤਰੀ ਧਰੇ, ਐਸੀ ਲਾਲ ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ। ਕੁਰਬਾਨੀਆਂ ਉਸ ਕੌਮ ਦੀਆਂ ਹੁੰਦੀਆਂ ਨੇ, ਜਿਸ ਕੌਮ ਦੇ ਬੰਦੇ ਦਲੇਰ ਹੁੰਦੇ। ਢੀਮਾਂ ਉਸ ਬੇਰੀ ਨੂੰ ਪੈਂਦੀਆਂ ਨੇ, ਜਿਸ ਬੇਰੀ ਦੇ ਮਿੱਠੜੇ ਬੇਰ ਹੁੰਦੇ। ਕੌਣ ਪੁੱਛਦਾ ਹੈ ਗਿੱਦੜਾਂ ਤੇ ਬਿੱਲੀਆਂ ਨੂੰ, ਬੰਦ ਪਿੰਜਰੇ ਦੇ ਅੰਦਰ ਹੀ ਸ਼ੇਰ ਹੁੰਦੇ। ਬੱਚਾ ਇੱਕੋ ਹੀ ਸ਼ੀਂਹ ਦਾ ਬਹੁਤ ਹੁੰਦਾ, ਤੇ ਜੰਮ ਜੰਮ ਸੂਰੀ ਨੇ ਲਾਏ ਫੇਰ ਹੁੰਦੇ।
ਧੰਨ ਧਰਤੀ ਪਟਨੇ ਸ਼ਹਿਰ ਦੀ, ਮੇਰੀ ਬੰਦਨਾ ਹੈ ਲੱਖ ਵਾਰ, ਜਿੱਥੇ ਆਪ ਗੁਰੂ ਦਸ਼ਮੇਸ਼ ਨੇ। ਜਿੱਥੇ ਆਪ ਗੁਰੂ ਦਸ਼ਮੇਸ਼ ਨੇ ਲਿਆ ਦੁਖੀਆਂ ਲਈ ਅਵਤਾਰ, ਉਹਦੇ ਨੂਰ ਦੀ ਹੋ ਗਈ ਰੋਸ਼ਨੀ। ਉਹਦੇ ਨੂਰ ਦੀ ਹੋ ਗਈ ਰੋਸ਼ਨੀ, ਉੱਡਿਆ ਜ਼ੁਲਮਾਂ ਦਾ ਗੁਬਾਰ, ਜਿਸ ਦਾ ਸ਼ੀਸ਼ ਗੁਰਾਂ ਨੇ ਚੁੰਘਿਆ।
ਹਰੀ ਸੋ ਹੀਰਾ ਛਾਡ ਕੇ ਜੋ ਕਰੇ ਆਨ ਕੀ ਆਸ, ਤੇ ਨਰ ਦੋਜ਼ਖ ਜਾਏਂਗੇ ਸਤ ਭਾਖੇ ਰਵਿਦਾਸ। ਮਹਾਨ ਕ੍ਰਾਂਤੀਕਾਰੀ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਮਹਿਮਾ ਦੇ ਵਿੱਚ ਸਤਿਗੁਰੂ ਕਬੀਰ ਸਾਹਿਬ ਜੀ ਵੱਲੋਂ ਲਿਖੇ ਇਹ ਸ਼ਬਦ ਇਸ ਗੱਲ ਦੀ ਹਾਮੀ ਭਰਦੇ ਆ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਜਿਸ ਸਮੇਂ ਅਵਤਾਰ ਧਾਰਿਆ, ਉਸ ਵੇਲੇ ਜੋ ਹਾਲਾਤ ਸੀਗੇ, ਉਹ ਦੁਤਕਾਰੇ, ਲਤਾੜੇ ਤੇ ਪਛਾੜੇ ਸਮਾਜ ਨੂੰ ਮੌਕੇ ਦੀਆਂ ਹਾਕਮ ਧਿਰਾਂ ਨੇ ਦਬਾ ਕੇ ਰੱਖਿਆ ਸੀ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਅਪੀਲ ਦਿੰਦਿਆਂ ਦਲੀਲ ਦੇ ਨਾਲ ਗੱਲ ਕੀਤੀ ਤੇ ਮੌਕੇ ਦੀਆਂ ਹਾਕਮ ਧਿਰਾਂ ਨੂੰ ਤਰਕ ਦੇ ਆਧਾਰ ਤੇ ਇਸ ਗੱਲ ਨੂੰ ਸਮਝਾਇਆ ਕਿ ਹਰ ਦੀ ਭਗਤੀ ਕਰਨੀ ਜਾਂ ਸਮਾਜ ਦੇ ਵਿੱਚ ਮਾਣ ਸਨਮਾਨ ਹਰ ਇੱਕ ਜੀਵ ਨੂੰ ਮਿਲਣਾ ਚਾਹੀਦਾ ਆ। ਤੇ ਉਸ ਦੇ ਲਈ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਆਪ ਜਾ ਕੇ ਕਈ ਮੁਕੱਦਮੇ ਲੜੇ, ਚਾਹੇ ਕਿ ਉਹਨਾਂ ਦਾ ਉਸ ਟਾਈਮ ਬਹੁਤ ਵਿਰੋਧ ਹੋਇਆ। ਉਹਨਾਂ ਦੀ ਸਾਰੀ ਜਿਹੜੀ ਇਨਕਲਾਬੀ ਬਾਣੀ ਹੈ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਜਿਹੜੀ ਬਾਣੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਸੁਸ਼ੋਭਿਤ ਹੈ 16 ਰਾਗਾਂ ਦੇ ਵਿੱਚ, ਉਹ ਵੀ ਸਾਨੂੰ ਪਖੰਡਵਾਦ ਤੋਂ ਬਾਹਰ ਨਿਕਲਣ ਦਾ ਸੱਦਾ ਦਿੰਦੀ ਹੈ। ਤੇ ਉਹਨਾਂ ਦਾ ਸੁਪਨ ਸ਼ਹਿਰ ਬੇਗਮਪੁਰਾ ਸ਼ਹਿਰ ਕੋ ਨਾਉ, ਉਸ ਨੂੰ ਵਸਾਉਣ ਦੇ ਲਈ ਜਿਹੜਾ ਲੰਬਾਰਦੀਆ ਸੂਬੇ ਦੇ ਵਿੱਚ ਪਿਛਲੇ 2 ਦਹਾਕਿਆਂ ਤੋਂ ਵਧੇਰੇ ਸਮੇਂ ਤੋਂ ਮਿਸ਼ਨ ਦਾ ਝੰਡਾ ਬੁਲੰਦ ਕਰਦਾ ਆ ਰਿਹਾ ਗੁਰਦੁਆਰਾ ਸਾਹਿਬ, ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਧਾਮ ਗੁਰਲਾਗੋ, ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਜਿਹੜਾ ਪ੍ਰਕਾਸ਼ ਪੁਰਬ ਆ, ਬਹੁਤ ਹੀ ਜ਼ਿਆਦਾ ਸ਼ਾਨੋ ਸ਼ੌਕਤ ਨਾਲ ਮਨਾ ਰਿਹਾ ਆ।
ਸੂਬੇ ਭਰ ਤੋਂ ਜਿਹੜਾ ਸੰਗਤਾਂ ਦਾ ਵੱਡਾ ਕਾਫਲਾ ਪਹੁੰਚਿਆ ਹੋਇਆ ਆ। ਇਸ ਮੌਕੇ ਤੇ ਜਿੱਥੇ ਮਿਸ਼ਨ ਦੇ ਪ੍ਰਸਿੱਧ ਰਾਗੀ, ਢਾਡੀ, ਕੀਰਤਨੀਏ ਤੇ ਕਥਾਵਾਚਕ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਮਹਿਮਾ ਦਾ ਗੁਣਗਾਨ ਕਰ ਰਹੇ ਨੇ, ਉੱਥੇ ਹੀ ਪੰਜਾਬ ਦੀ ਧਰਤੀ ਤੋਂ ਉਚੇਚੇ ਤੌਰ ਤੇ ਪਹੁੰਚੇ ਲੋਕ ਗਾਇਕ ਲੈਂਬਰ ਹੁਸੈਨਪੁਰੀ ਵੀ ਆਪਣੀ ਬੁਲੰਦ ਤੇ ਦਮਦਾਰ ਆਵਾਜ਼ ਦੇ ਵਿੱਚ ਮਿਸ਼ਨ ਦਾ ਹੁੱਕਾ ਦੇ ਰਹੇ ਆ। ਆਓ ਤੁਹਾਨੂੰ ਜਿਹੜਾ ਇਸ ਮੌਕੇ ਭਗਤੀ ਭਾਵਨਾ ਵਾਲਾ ਬਣਿਆ ਮਾਹੌਲ ਆ ਲੰਬਾਰਦੀਆ ਸੂਬੇ ਦੇ ਵਿੱਚ, ਗੁਰਲਾਗੋ ਸ਼ਹਿਰ ਦੇ ਵਿੱਚ ਦੇਖਣ ਯੋਗ ਆ। ਆਓ ਆਪਾਂ ਵੀ ਇਸ ਮਹਾਨ ਦਿਵਸ ਵਿੱਚ ਜੁੜਦੇ ਹਾਂ ਤੇ ਪ੍ਰਾਪਤ ਕਰਦੇ ਹਾਂ ਗੁਰੂ ਦੀਆਂ ਖੁਸ਼ੀਆਂ। ਕੈਮਰਾਮੈਨ ਅਜੇ ਦੇ ਨਾਲ ਦਲਵੀਰ ਸਿੰਘ ਕੈਂਤਕਰੀਹਾ, ਇਟਲੀ।
ਸਾਰੀ ਸਮੂਹ ਸੰਗਤ ਰਲ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਗੁਰਪੁਰਬ ਮਨਾ ਰਹੇ ਹਾਂ। ਸਮੂਹ ਸੰਗਤ ਨੂੰ, ਸਮੂਹ ਜਗਤ ਨੂੰ, ਸ਼੍ਰੀ ਰਵਿਦਾਸ ਧਾਮ ਦੀ ਬਹਿਰਗਮ ਦੀ ਸੰਗਤ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਪੇਸ਼ ਕਰਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਨਾਲ ਹੀ ਧੰਨਵਾਦ ਕਰਦਾ ਜੋ ਕਿ ਸਾਡੇ ਇੱਥੇ ਕਮੂਨੇ ਦੀ ਗਰਲਾਗੋ ਇੱਥੇ ਦੇ ਸਿੰਧਕੋ ਸਾਡੇ ਨਾਲ ਬਹੁਤ ਵਧੀਆ ਤਰੀਕੇ ਦੇ ਨਾਲ ਪੇਸ਼ ਆਏ ਨੇ, ਉਹਨਾਂ ਦੀ ਵੀ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਸਮੂਹ ਸੰਗਤ ਦਾ, ਜਿੰਨੇ ਵੀ ਸਾਡੇ ਵੀਰਾਂ ਨੇ ਸਟਾਲ ਲਾਏ ਆ, ਇਹਨਾਂ ਦੇ ਵੀ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਸਾਰੇ ਵੀਰਾਂ ਦਾ ਧੰਨਵਾਦ ਕਰਦਾ, ਕਿਉਂਕਿ ਜੇ ਮੈਂ ਇਕੱਲੇ ਇਕੱਲੇ ਦਾ ਟਾਈਮ ਲੈਣ ਲੱਗਾ ਤੇ ਜ਼ਿਆਦਾ ਸਮਾਂ ਹੋ ਜਾਣਾ। ਜਿੰਨੇ ਵੀ ਸਾਡੇ ਕੀਰਤਨੀ ਜਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਬਾਣੀ ਨਾਲ ਜੋੜ ਕੇ ਗਏ ਆ, ਇਹਨਾਂ ਦੀ ਵੀ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਧੰਨਵਾਦ ਕਰਦਾ। ਸਾਰੇ ਸਤਿਕਾਰਯੋਗ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਹੁਣ ਸਾਡੇ ਕੋਲ ਸਾਡੇ ਬੜੇ ਸਤਿਕਾਰਯੋਗ ਵੀਰ ਜੋ ਕਿ ਮਿਸ਼ਰੀ ਗੀਤ ਬੜੇ ਬੜੇ ਸੁਚੱਜੇ ਢੰਗ ਨਾਲ ਆਪਾਂ ਨੂੰ ਸੁਣਾਉਣਗੇ, ਲੈਂਬਰ ਹੁਸੈਨਪੁਰੀ ਜੀ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਸਤਿਗੁਰਾਂ ਦੀ ਬਾਣੀ ਦੇ ਨਾਲ ਜੋੜ ਕੇ ਸੰਗਤ ਨੂੰ ਨਿਹਾਲ ਕਰੋ ਜੀ। ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਕੋਟਨ ਕੋਟਨ ਧੰਨਵਾਦ ਗੁਰੂ ਦੀ ਪਿਆਰੀ ਸੰਗਤ ਦਾ, ਕੋਟਨ ਕੋਟਨ ਧੰਨਵਾਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਇੰਨਾ ਕੁਝ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ।
ਦੀਵੇ ਸੀ ਹੁਣ ਆਫਤਾਬ ਹਾਂ, ਲਹਿਰਾਂ ਤੋਂ ਬਣ ਗਏ ਆਬ ਹਾਂ। ਉਹ ਚਟਾਨ ਹਾਂ ਬਣ ਗਏ ਦੀਵੇ, ਉਹ ਚਟਾਨ ਹਾਂ ਬਣ ਗਏ ਦੀਵੇ, ਕਿਸੇ ਕੋਲੋਂ ਨਹੀਂ ਢਹਿਣਾ। ਅਸੀਂ ਗੁਰੂ ਰਵਿਦਾਸ ਦੇ ਲਾਡਲੇ ਤੇ ਭੀਮ ਰਾਓ ਦੀ ਸੈਨਾ। ਅਸੀਂ ਗੁਰੂ ਰਵਿਦਾਸ ਦੇ ਲਾਡਲੇ ਤੇ ਭੀਮ ਰਾਓ ਦੀ ਸੈਨਾ।
ਵਿੱਚ ਪਰਦੇਸਾਂ ਕਰੀ ਤਰੱਕੀ, ਕਿਸੇ ਚੀਜ਼ ਦੀ ਥੋੜ ਨਾ ਰੱਖੀ।
ਹੋ ਵਿੱਚ ਪਰਦੇਸਾਂ ਕਰੀ ਤਰੱਕੀ, ਕਿਸੇ ਚੀਜ਼ ਦੀ ਥੋੜ ਨਾ ਰੱਖੀ। ਵੱਡੇ ਵੱਡੇ ਅਹੁਦਿਆਂ ਤੇ, ਵੱਡੇ ਵੱਡੇ ਅਹੁਦਿਆਂ ਤੇ ਗੱਲਾਂ ਨੇ ਕਰੀਆਂ। ਮੇਰੇ ਸਤਿਗੁਰ ਕਰਕੇ, ਮੇਰੇ ਸਤਿਗੁਰ ਕਰਕੇ ਕੌਮ ਮੇਰੀ ਦੀਆਂ ਗੁੱਡੀਆਂ ਚੜ੍ਹੀਆਂ। ਮੇਰੇ ਸਤਿਗੁਰ ਕਰਕੇ ਕੌਮ ਮੇਰੀ ਦੀਆਂ ਗੁੱਡੀਆਂ ਚੜ੍ਹੀਆਂ। ਓ ਮੇਰੇ ਸਤਿਗੁਰ ਕਰਕੇ ਕੌਮ ਮੇਰੀ ਦੀ ਗੁੱਡੀਆਂ ਚੜ੍ਹੀਆਂ।